ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਮੋਗੇ ਤੋਂ ਜਦੋਂ ਬਰਨਾਲੇ ਨੂੰ ਜਾਂਦੇ ਆ ਤਾਂ ਡਾਲਾ ਲੰਘਣ ਸਾਰ ਅੱਗੇ ਬੁੱਟਰ ਪਿੰਡ ਆ ਜਾਂਦਾ, ਅੱਗੇ ਬੱਧਨੀ ਆ ਜਾਂਦਾ। ਮੇਨ ਰੋਡ ਦੇ ਵਸਿਆ ਹੋਇਆ ਪਿੰਡ ਹੈ। ਚਾਰ ਜਾਨਵਰ ਵਿਖਾਉਣੇ ਆ ਤੁਹਾਨੂੰ ਜਾਇਜ਼ ਜੇ, ਜਮਾਂ ਲੋਟ ਜੇ ਭਾਅ ਦੇ। ਦੋ ਤਾਜ਼ੀਆਂ ਸੂਈਆਂ ਸਵਾਈਆਂ ਚੰਗੇ ਦੁੱਧ ਵਾਲੀਆਂ ਵੱਛੀਆਂ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ, ਤੇ ਦੋ ਗੱਭਣਾਂ ਤਿਆਰ ਵੱਡੀਆਂ ਵਜਨ ਵਾਲੀਆਂ ਚੰਗੇ ਦੁੱਧ ਵਾਲੀਆਂ ਵੈੜਾਂ, ਮੋਟੇ ਮੋਟੇ ਥਣ ਆ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਨਾਂ ਦੱਸ ਦਈਏ,
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਫੋਨ ਨੰਬਰ ਦੱਸ ਦਈਏ।
6284410416।
ਚਾਰ ਜਾਨਵਰ ਵਾਲੇ ਕਿੱਧਰੋਂ ਲੱਗੀਏ?
ਹਾਂ, ਚਾਰ ਆ ਵੀਰੇ। ਇਦੋਂ ਹੀ ਸੂਈਆਂ ਵੀ ਲੱਗ ਜਾਂਦੇ।
ਚਲੋ ਪਰਲੀ ਤੋਂ ਲੱਗੋ, ਇੱਕ ਨੰਬਰ ਤੋਂ।
ਇਹ ਦੂਜੇ ਸੂਏ ਸੂਈ ਆ ਬਈ ਵੈੜ, ਕੱਲ ਸੂਈ ਆ ਇਹ ਮੰਨ ਕੇ 11 ਕੁ ਵਜੇ, ਤੇ ਜੇਰ ਜੂਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ।
ਠੀਕ ਹੈ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਯਾਰ ਉਹ ਤਾਂ ਵੱਛੀ ਆ ਕਹਿੰਦੇ ਕਿ 20 ਕਿਲੋ ਪਲੂਣ ਦਾ ਦਿੱਤਾ ਵਾ, 18-20 ਕਿਲੋ ਦੇਣ ਦਾ ਵੀ ਹੱਕ ਬਣਦਾ ਵੈੜ ਦਾ।
ਵੈਸੇ ਚੰਗੀ ਆ,
ਹਾਂ, ਚਵਾਈ ਬਹੁਤ ਚੰਗੀ ਆ, ਕੋਈ ਐ ਨਹੀਂ, ਸੀਲ ਠੰਡੀ ਆ, ਜਿਵੇਂ ਮਰਜ਼ੀ ਬੈਠੀ ਆ।
ਸੀਲ ਠੰਡੀ ਪੂਰੀ ਆ, ਭਾਵੇਂ ਜਵਾਕ ਚੋਈ ਜਾਣ।
ਹਾਂ, ਚਵਾਈ ਪੂਰੀ ਓਕੇ ਆ, ਕੋਈ ਐ ਨਹੀਂਗਾ। ਤੇ ਕੱਲ ਇਹਦੀ 2.5 ਕਿਲੋ ਬੌਹਲੀ ਕੱਢੀ ਸੀਗੀ, ਤੜਕੇ ਅੱਜ 4.5 ਕਿਲੋ ਚੋਇਆ ਵਾ, ਅੱਧਾ ਕੁ ਕਿਲੋ ਬੱਚੇ ਨੂੰ ਪਿਆ ਹੋਊਗਾ, 5 ਕਿਲੋ ਕੱਢਿਆ ਹੋਊਗਾ ਚਵਾਈ ਦਾ।
ਕੱਢੀਏ ਬਾਹਰ ਨੂੰ। ਦੋਸਤੋ, ਸਣੇ ਬੱਚੇ ਬਾਈ ਕਹਿੰਦਾ 5 ਕਿਲੋ ਹਵਾਨੇ ਚੋਂ ਬੌਹਲੀ ਨਿਕਲੀ ਵੀ ਆ, ਤੇ ਵੀਡੀਓ ਬਣਾ ਰਹੇ ਆ 12:15 ਵਜੇ। ਸਮਾਂ ਜ਼ਰੂਰ ਨੋਟ ਕਰ ਲਿਓ, ਫੋਨ ਤੇ ਵੀ ਵਿਖਾ ਦੇਣਾ ਤੁਹਾਨੂੰ। 12:15 ਵੀਡੀਓ ਬਣਾ ਰਹੇ ਆ। ਦੂਜਾ ਸੂਆ, ਤਾਜੀ ਸੂਈ ਸਵਾਈ ਵੈੜ, ਜੀ ਤੋਂ ਬਾਈ ਕਹਿੰਦਾ ਲਈ ਆ ਖਰੀਦੀ, ਉਹ ਕਹਿੰਦੇ 20 ਕਿਲੋ ਦੁੱਧ ਚੋਇਆ। ਆਪਾਂ 20 ਤੋਂ ਬਾਈ ਕਹਿੰਦਾ ਵੱਧ ਨਹੀਂ ਕਹਿੰਦੇ, 18 20 ਮੰਨ ਕੇ ਸੌਦਾ ਕਰ ਲਿਓ। 5 ਕਿਲੋ ਬੌਹਲੀ ਸੁਬਾਹ ਹਵਾਨੇ ਚੋਂ ਨਿਕਲੀ ਵੀ ਆ।
ਸੀਲ ਠੰਡੀ ਆ, ਜੇਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ ਦੋਨਾਂ ਵੈੜਾਂ ਦੀ।
ਸੀਲ ਠੰਡੀ ਤੇ ਜੇਰ ਦੀ ਵੀਡੀਓ ਹੈਗੀ ਦੋਵਾਂ ਵੈੜਾਂ ਦੀ।
ਲੈ ਜਿਵੇਂ ਮਰਜ਼ੀ ਬੈਠੀ ਆ।
ਚਵਾਈ ਵੇਖੋ, ਮੋਟੀ ਪੂਰੀ ਧਾਰ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਆ ਵੇਖੋ, ਗੂਠੇ ਜਿੰਨੀ ਮੋਟੀ ਧਾਰ ਆ। ਆ ਚੌਥੇ ਥਾਂ ਚੋਂ ਵੀ ਵੇਖ ਲਓ ਧਾਰਾਂ। ਚਵਾਈ ਹੈਗੀ ਡਾਂਗ ਵਰਗੀ। ਦੂਜਾ ਸੂਆ, ਨਵਾਂ ਹਾਣ, ਤਾਜੀ ਸੂਈ ਸਵਾਈ ਵੱਛੀ। ਲੇਵੇ ਤੇ ਨਾੜਾਂ ਨੂੜਾਂ ਵੇਖੋ, ਨਾੜਾਂ ਨਾਲ ਲੇਵਾ ਭਰਿਆ ਪਿਆ। ਬਾਕੀ ਨਵਾਂ ਹਾਣ ਵੱਛੀ ਆ, ਬੂਥੀ ਦੱਸਦੀ ਆ, ਲਵਾ ਜਿਹਾ ਮੂੰਹ। ਦੂਜਾ ਸੂਆ ਵਧੀਆ, ਕੋਈ 4-5 ਸੂਏ ਕਰਮਾਂ ਵਾਲੀ, ਖੁੱਲਾ ਦੁੱਧ ਪਿਆ ਜੂ। 18 20 18 20 ਖੁੱਲਾ ਦੁੱਧ ਦੇ ਦੇਣਾ ਆਰਾਮ ਨਾਲ ਵੱਛੀ ਨੇ। ਲੇਵਾ ਬਹੁਤ ਸੋਹਣਾ, ਫਿੱਟ ਫਿੱਟ ਠੋਸ ਨਿੱਗਰ ਹਵਾਨਾ। ਕਿੰਨੇ ਦੀ ਲਾ ਲੈ ਜਾਇਜ਼ ਜਾਂ ਮੁੱਲ?
ਇਹਦਾ 67,000 ਰੁਪਈਆ ਵੀਰੇ, ਜੋੜਾ ਕੋਈ ਲੈ ਲਵੇ, ਜੋੜੇ ਦੇ ਵਿੱਚ ਆਪਾਂ ਦੇ ਦਾਂਗੇ 65-65 ਹਜ਼ਾਰ ਦੀਆਂ ਵੈੜਾਂ।
ਮੁੱਲ 67 ਆ। ਜੋੜੇ ਦੇ ਵਿੱਚ ਬਾਈ ਕਹਿੰਦਾ ਦੋਵੇਂ ਸੂਈਆਂ ਸਵਾਈਆਂ ਜੋੜਾ 65-65 ਹਜ਼ਾਰ ਦੇ ਹਿਸਾਬ ਨਾਲ ਦੇ ਦੂੰ। 20 ਕਿਲੋ ਖੁੱਲਾ ਦੁੱਧ ਪਿਆ ਦੇਣਾ ਇੱਕ ਨੰਬਰ ਵੱਛੀ ਨੇ। ਇੰਨਾ ਦਿੱਤਾ, ਇੰਨਾ ਹੀ ਮੰਨ ਕੇ ਸੌਦਾ ਕਰ ਲਿਓ। 2 ਨੰਬਰ ਤੇ ਆ ਜਾ।
ਇਹ ਬਈ ਤੀਜਾ ਸੂਆ ਸੂਈ ਆ, ਇਹ ਕੱਲ ਸੂਈ ਆ 2:30 ਵਜੇ।
ਠੀਕ ਹੈ।
ਹਾਂ, ਜੇਰ ਦੀ ਇਹਦੀ ਵੀ ਵੀਡੀਓ, ਇਹਦੇ ਮਗਰ ਵੱਛੀ ਆ।
ਇਹਦੇ ਮਗਰ ਵੱਛੀ ਪਿੰਕ ਨੋਜ ਵਾਲੀ,
ਸੀਲ ਠੰਡੀ ਇਹ ਵੀ ਬਹੁਤ ਆ, ਕੋਈ ਚੱਕਰ ਨਹੀਂ ਚਵਾਈ ਦਾ।
ਸੀਲ ਇਹ ਵੀ ਬਹੁਤ ਆ।
ਲੈ
ਚਵਾਈ ਵੇਖੋ, ਇਹਦੀ ਵੀ ਪੂਰੀ ਮੋਟੀ ਧਾਰ ਆ। ਵਹਿੜਾਂ ਸੀਲ ਸਾਊ ਹੀ ਆ। ਆਹ ਵੇਖੋ ਚਵਾਈ ਕਿੰਨੀ ਚੰਗੀ, ਮੋਗਾ ਹੀ ਆ, ਚਵਾਈ ਕਾਹਦੀ ਆ, ਪੂਰੀ ਮੋਟੀ ਧਾਰ ਆ।
ਠੀਕ ਹੈ ਲਾਲੇ, ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਯਾਰ ਆਪਾਂ ਬਾਹਲਾ ਤਾਂ ਕਹਿੰਦੇ ਨਹੀਂ, ਉਹ ਤਾਂ 22-23 ਕਿਲੋ ਕਹਿੰਦੇ ਸੀਗੇ, ਪਰ 17-18 ਕੋਈ ਮੰਨ ਕੇ ਲੈ ਲਵੇ।
ਕੱਢੀਏ ਬਾਹਰ ਨੂੰ। ਇਹਦੀ ਬੌਲੀ ਕਿੰਨੀ ਕੱਢੀ ਆ?
ਇਹਦਾ ਮੰਨ ਕੇ ਚੱਲ 5.5 ਤੇ 6 ਕਿਲੋ ਦੇ ਆਸੇ ਪਾਸੇ ਕੱਢੀ ਹੋਊਗੀ।
5.5 6 ਕਿਲੋ ਬੌਲੀ ਕੱਢੀ ਆ ਬਾਈ ਕਹਿੰਦਾ ਸੁਬਾਹ।
ਆਪਣੇ ਵੱਲੋਂ ਕੋਈ ਦੋ ਡੰਗ ਚੋਲੇ, ਚਾਰ ਚੋਲੇ, ਕੋਈ ਚੱਕਰ ਨਹੀਂ ਯਾਰ।
ਆਪਣੇ ਵੱਲੋਂ ਬਾਈ ਕਹਿੰਦਾ 2 ਟਾਈਮ ਚੋਲੋ, 4 ਟਾਈਮ ਚੋਲੋ, ਜੀ ਤੋਂ ਲਈ ਉਹ ਤਾਂ ਕਹਿੰਦੇ 22-23 ਕਿਲੋ ਦੁੱਧ ਚੋਇਆ। ਆਪਾਂ ਤੋਂ ਬਾਈ ਕਹਿੰਦਾ 17 18 ਹੀ ਮੰਨ ਕੇ ਸੌਦਾ ਕਰ ਲਓ। ਲੇਵਾ ਇਹਦਾ ਵੀ ਡਬਲ ਆ, ਮੋਟੇ ਮੋਟੇ ਥਾਣ ਆ।
ਉਹਦੀ ਨੀਵੀਂ ਬੈਠ ਵੀ
ਹਾਂ, ਵੈੜ ਵੀ ਪੂਰੀ ਵੱਡੀ ਹੈ, ਕੋਈ ਸ਼ੱਕ ਨਹੀਂ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਨਾੜਾਂ ਬਹੁਤ ਹੈ ਇਹਦੇ ਵੀ ਲੇਵੇ ਤੇ। ਆਹ ਵੇਖੋ, ਪੂਰੇ ਮੋਟੇ ਮੋਟੇ ਥਾਣ ਆ, ਰੁਗ ਰੁਗ ਦੇ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਦੁੱਧ ਵੱਛੀ ਨੇ 17 18 ਤਾਂ ਬਾਈ ਕਹਿੰਦਾ ਨਾਰਮਲ ਦਰਮਿਆਨੀ ਸੇਵਾ ਤੇ ਦੇ ਦੇਣਾ। ਜੀ ਤੋਂ ਲਈ ਆ, ਅਗਲੇ ਕਹਿੰਦੇ 22 23 ਕਿਲੋ ਅਸੀਂ ਚੋਇਆ। ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ। ਲੇਵਾ ਇੱਕ ਨੰਬਰ ਦਾ ਵੀ ਪੂਰਾ ਟੌਪ ਦਾ। ਹਜੇ ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ।
ਟੁੱਟਵੇਂ ਲੇਵੇ ਵਾਲੀ ਚਾਰਾਂ ਚੋਂ ਕੋਈ ਵੀ ਨਹੀਂ ਬਾਈ, ਪੱਕੇ ਲੇਵੇ ਨਹੀਂ, ਫੈਟੀ ਲੇਵੇ ਵਾਲੀਆਂ ਵੜਾ।
ਹਾਂ, ਟੁੱਟਵੇਂ ਲੇਵੇ ਵਾਲੀ ਬਾਈ ਕਹਿੰਦਾ ਕੋਈ ਨਹੀਂ।
ਉਹਨੂੰ ਠੰਡੀ ਵਾਲੇ ਜਿਹੜੀ ਮਰਜ਼ੀ ਪਾਸੇ ਬਹਿ ਜਾ, ਕੋਈ ਵਾਸਤਾ ਨਹੀਂ ਲੈ।
ਹਾਂ, ਖੁੱਚਾਂ ਤੋਂ ਉੱਪਰ ਉੱਪਰ ਲੇਵੇ ਆ, ਫਿੱਟ ਫਿੱਟ। ਹੋ ਸਕਦਾ 20 ਕਿਲੋ ਪਿਆ ਜੇ ਤੇ ਇਹ ਵੀ 20 ਕਿਲੋ ਹੀ ਪਿਆ ਜੇ।
ਫੈਟਿੰਗ ਫੂਟਿੰਗ ਬਹੁਤ ਆ ਗਾਈਆਂ ਦੀ ਕੋਈ ਐ ਨਹੀਂ ਗਾ।
ਹਾਂ, ਨਾੜਾ ਬਹੁਤ ਹੈ। ਮਗਰ ਬੱਚਾ ਵੀ ਕੰਮ ਦਾ, ਵੱਛੀ ਆ ਪਿੰਕ ਨੋਜ਼ ਵਾਲੀ। ਸੇਵਾ ਕਰ ਲਓਗੇ, ਖੀਰੀਆਂ ਸੂ ਪੈਂਦੀਆਂ। ਵੈੜ ਪੂਰੀ ਵੱਡੀ ਆ ਕੱਦ 'ਚ। ਕਿੰਨੇ ਦੀ ਲਾਲੇ 2 ਨੰਬਰ ਆ?
ਇਹਦਾ ਵੀ 67,000 ਰੁਪਈਆ, 65-65 ਦੀਆਂ ਦੇ ਦਿਆਂਗੇ ਆਪਾਂ। ਹੋਰ ਦੱਸ।
ਮੁੱਲ ਦੋਵਾਂ ਦੇ 67 67,000, ਜੋੜਾ 65 65,000 ਦਾ ਦੇ ਦੂੰ। ਤੇ 20 ਕਿਲੋ ਦੁੱਧ ਵਾਲੀ ਐਦੂ ਘੱਟ ਤਾਂ ਕੋਈ ਦਿੰਦਾ ਵੀ ਨਹੀਂ। ਝੂਠ ਮਾਰ ਕੇ ਤਾਂ ਭਾਵੇਂ ਕੋਈ 10 ਕਿਲੋ ਦੁੱਧ ਵਾਲੀ ਵਹਿੜ ਹੋਵੇ ਤੇ ਉਹਦੀ 20 ਕਿਲੋ ਕਹਿ ਕੇ ਭਾਵੇਂ ਕੋਈ 60,000 ਦੀ ਦੇ ਦੇ, 55,000 ਦੀ ਦੇ ਦੇ, ਤੇ ਜਿਹਨੇ ਦੁੱਧ ਉਹਨਾਂ ਦੇਣਾ ਉਹ ਤਾਂ 65,000 ਤੋਂ ਕਿਸੇ ਨੇ ਘੱਟ ਨਹੀਂ ਦੇਣੀ।
ਬਾਕੀ ਦੁੱਧ ਦਾ ਬਈ ਜਾਨਵਰ ਵੈਸੇ ਹੀ ਦੱਸ ਦਿੰਦਾ ਵੀ ਹਾਂ ਹੈਗਾ ਕਿ ਨਹੀਂ ਹੈਗਾ। ਕੱਦ ਵਾਲੀਆਂ ਬਾਕੀ ਵਹਿੜਾਂ ਵੱਡੀਆਂ ਵਾ।
ਹਾਂ, ਨਹੀਂ ਵਹਿੜਾਂ ਹੀ ਦੱਸੀ ਜਾਂਦੀਆਂ।
ਇਹ ਵੀ ਦੂਜਾ ਹੀ ਸੂਆ ਬਈ, ਇਹਦਾ ਦੇਣਾ ਹਜੇ 5 ਲੈ ਜੇ 4 ਲੈ ਜੇ। ਸੀਲ ਠੰਡੀ ਇਹ ਵੀ ਬਹੁਤ ਆ ਲੈ।
ਸੀਲ ਸਾਊ ਇਹ ਵੀ ਬਹੁਤ ਆ। ਦੁੱਧ ਕਿੰਨਾ ਕੁ ਪਿਆ ਲਾ ਲੇ?
ਦੁੱਧ ਯਾਰ 18-19 ਕਿਲੋ ਮੰਨ ਕੇ ਲੈ ਲਵੇ ਕੋਈ ਵੀ। ਉਹ ਗੱਭਣ ਹੁਣ ਆਪਾਂ ਕਹਿਣ ਨੂੰ ਤਾਂ ਭਲਾ 25 ਕਿਲੋ ਗੋਲਾ ਲੇਵੇ ਦੇ ਹਿਸਾਬ ਨਾਲ, ਠੀਕ ਹੈ ਕਿ ਨਹੀਂ, ਪਰ 18-20 ਮੰਨ ਕੇ ਲੈ ਲਵੇ ਕੋਈ ਵੀ ਲੈ ਲਵੇ।
ਕੱਢ ਕੇ ਬਾਹਰ ਨੂੰ। ਦੋਸਤੋ ਦੁੱਧ ਯਾਰ ਵੈੜ ਭਾਵੇਂ 1 ਨੰਬਰ ਲੈ ਲਓ ਤੇ ਭਾਵੇਂ 4 ਨੰਬਰ ਲੈ ਲਓ, ਸਾਰੀਆਂ ਵੈੜਾਂ 18 ਤੋਂ 20 ਕਿਲੋ ਦੇ ਵਿੱਚ ਵਿੱਚ ਦੁੱਧ ਵਾਲੀਆਂ। ਲੈ ਭਾਵੇਂ ਜਿਹੜੀ ਮਰਜ਼ੀ ਲਓ, ਉਹ ਤੁਹਾਡੀ ਮਰਜ਼ੀ ਆ। ਜੇ ਕੋਈ ਸੂਈਆਂ ਸਵਾਈਆਂ ਲੈਣ ਦਾ ਚਾਹਵਾਨ ਆ ਤਾਂ ਅਗਲਾ ਸੂਈਆਂ ਸਵਾਈਆਂ ਲੈ ਲੇ। ਪਹਿਲਾ ਜੋੜਾ ਤਾਜ਼ੀਆਂ ਸੂਈਆਂ ਵਹਿੜਾਂ ਦਾ, ਮਗਰਲਾ ਜੋੜਾ ਗੱਭਣ ਤਿਆਰ ਵਹਿੜਾਂ ਦਾ। ਵਹਿੜਾ ਵੇਖੋ ਕਿੰਨੀ ਚੰਗੀ, ਅੰਗ ਜ਼ਰੂਰ ਕ੍ਰਾਸ ਹੈ, ਕੱਦ ਵੱਡਾ, ਰਾਜੀ ਬਹੁਤ ਆ, ਲੇਵਾ ਸੋਹਣਾ ਖੁੱਲਾ ਵੱਡਾ ਹਵਾਨਾ, ਮੋਟੇ ਮੋਟੇ ਥਾਣ ਆ, ਸੀਲ ਸਾਊ ਬਹੁਤ ਆ, ਥਣਾਂ ਦੀ ਸਾਫ ਸੁਥਰੀ ਆ। 18-20 ਕਿਲੋ ਖੁੱਲਾ ਦੁੱਧ ਪਿਆ ਜੀ, ਹੋਊ ਵੀ ਦੁੱਧ ਮੱਝ ਵਰਗਾ, ਕਿਉਂਕਿ ਕੋਈ ਜਾਤ ਵਾਲੀ ਵਹਿੜ ਨਹੀਂ, ਕ੍ਰਾਸ ਆਂਗਾ। ਚਲੋ ਵਧੀਆ, ਫੈਟ ਵਧੀਆ ਆ ਜੂਗੀ। ਲੇਵਾ ਭਾਂਡਾ ਪੂਰਾ ਡਬਲ ਆ।
ਕਿੰਨੇ ਦੀ ਲਾਲੇ ਜਾਇਜ਼ ਆ ਭਾ ਇਹਦਾ?
ਇਹਦਾ ਮੁੱਲ 70 ਆ ਯਾਰ, 67 ਦੀ ਇਹ ਦੇ। ਕੋਈ ਵੀ ਜੋੜਾ ਲੈਂਦਾ ਬਈ, ਚਾਰਾਂ ਚ ਕੋਈ ਮਰਜ਼ੀ ਲੈ ਲਵੇ, ਜੋੜੇ ਜੋੜੇ ਦੇ ਵਿੱਚ 65-65 ਹਜ਼ਾਰ ਦੀਆਂ ਵਹਿੜਾਂ ਦੇ ਦੇ।
ਮੁੱਲ 67-67 ਹਜ਼ਾਰ ਹੀ ਆ। ਜੇ ਕੋਈ ਜੋੜਾ ਲੈ ਲੂ, 4000 ਬਾਈ ਕਹਿੰਦਾ ਛੱਡ ਦੂੰ, 65-65 ਹਜ਼ਾਰ ਦਾ ਜੋੜਾ ਦੇ ਦੂੰਗਾ, ਜਿਹੜੀ ਮਰਜ਼ੀ ਵਹਿੜ ਲੈ ਲਓ।
ਬਾਈ ਵੇਚਣ ਵਾਲਾ ਵੀ ਲੈ ਗਿਆ, ਅਗਲੇ ਨੂੰ 2 ਰੁਪਏ ਲੈ ਜਾਣਗੇ। ਵਹਿੜਾਂ ਇਹ ਵੀ ਵੱਡੀਆਂ ਹੀ ਆ, ਛੋਟੀਆਂ ਨਹੀਂ ਆਪਾਂ ਕਹਿੰਦੇ ਕੱਦ ਵਾਲੀਆਂ।
ਹਾਂ, ਵਹਿੜਾਂ ਇਹ ਵੀ ਗੱਲ ਹੈਗੀਆਂ ਨਫਾ ਦੇਣ ਵਾਲੀਆਂ, ਕੱਦ ਵਾਲੀਆਂ, ਜਾਨ ਵਾਲੀਆਂ, ਠੰਡੀਆਂ ਸੀਲ ਪੂਰੀਆਂ,
ਠੰਡੀਆਂ ਜਿਹੜੀ ਥੱਲੇ ਮਰਜ਼ੀ ਬਹਿ ਜਾ ਲੈ, ਕੋਈ ਵਾਸਤਾ ਨਹੀਂ ਆ।
ਕੱਢ ਬਾਹਰ ਇਹਨੂੰ ਵੀ। ਮਿਲਕ ਕਪੈਸਿਟੀ ਚਾਰਾਂ ਵਹਿੜਾਂ ਦੀ ਸੇਮ ਹੀ ਆ, 18 ਤੋਂ 20 ਦੇ ਵਿੱਚ ਵਿੱਚ ਖੁੱਲਾ ਦੁੱਧ ਪਿਆ ਦੇਣੀਆਂ। ਜੇ ਕੋਈ ਜੋੜਾ ਸੂਈਆਂ ਸਵਾਈਆਂ ਲੈਣ ਦਾ ਚਾਹਵਾਨ, ਪਹਿਲਾ ਜੋੜਾ ਗੱਭਣਾਂ ਦਾ। ਜੇ ਕਿਸੇ ਨੂੰ ਹੈਗਾ ਕਿ ਸਾਨੂੰ ਵਹਿੜ ਆਪਦੀ ਮਨਪਸੰਦ ਦੀ ਚਾਹੀਦੀ ਹੈ ਤੇ ਚਾਰਾਂ ਚੋਂ ਜਿਹੜੀ ਮਰਜ਼ੀ ਲੈ ਲੇ ਅਗਲਾ। ਦੋ ਗੱਭਣਾਂ, ਦੋ ਤਾਜ਼ੀਆਂ ਸੂਈਆਂ, ਮਰਜ਼ੀ ਤੁਹਾਡੀ ਆ ਜਿਹੜੀ ਮਰਜ਼ੀ।
ਇਹ ਵੀ ਕੋਈ ਵਾਸਤਾ ਨਹੀਂ, ਜਿੱਧਰ ਦੀ ਮਰਜ਼ੀ ਬੈਠੀ ਆ।
ਲਓ ਜੀ, ਬਾਈ ਕਹਿੰਦਾ ਜਿਹੜੀ ਵਹਿੜ ਥੱਲੇ ਜਿੱਧਰ ਦੀ ਮਰਜ਼ੀ ਅਗਲਾ ਬਹਿ ਜੇ, ਸੀਲ ਸਾਊ ਦੀ ਬਾਈ ਕਹਿੰਦਾ ਹਰੇਕ ਦੀ ਆਪਣੀ ਗਾਰੰਟੀ ਹੋਊਗੀ। ਬਾਕੀ ਤੁਹਾਨੂੰ ਵੀ ਪਤਾ ਭਰਾਵੋ, ਜਿਹੜਾ ਪਸ਼ੂ ਗਰਮ ਹੈ ਉਹਦੇ ਤਾਂ ਅਗਲਾ ਨੇੜ ਨਹੀਂ ਜਾਂਦਾ। ਉਹ ਭਾਵੇਂ ਕਹਦੇ ਸੀਲ ਹੈ ਪਰ ਨੇੜ ਨਹੀਂ ਹੁੰਦਾ। ਪਰ ਇਹ ਵੀਰ ਨੇ ਚਾਰਾਂ ਵਹਿੜਾਂ ਦੇ ਲੇਵਿਆਂ ਤੇ ਥਣਾਂ ਤੇ ਟਿਕਾ ਕੇ ਹੱਥ ਮਾਰ ਕੇ ਵਿਖਾਇਆ, ਸਾਰੀਆਂ ਸੀਲ ਸਾਊ, ਲੈ ਭਾਵੇਂ ਜਿਹੜੀ ਮਰਜ਼ੀ ਲਓ। ਹਾਈਟ ਵੀ ਸੇਮ ਹੀ ਆ ਸਾਰੀਆਂ ਵਹਿੜਾਂ ਦੀ, ਵੱਡੀਆਂ ਵਹਿੜਾਂ।
ਛੋਟੀ ਨਹੀਂ ਕੋਈ ਵੀ, ਵੱਡੀਆਂ ਹੀ ਆ ਬਾਈ ਕੱਦ ਵਾਲੀਆਂ। ਲੈ ਸੱਪ ਲੈ ਲੈ, ਪੈਰਾਂ ਤੇ ਜਿੱਥੇ ਮਰਜ਼ੀ ਮਾਰੀ ਆ, ਕੋਈ ਵਾਸਤਾ ਨਹੀਂ।
ਹਾਂ, ਸਹੀ ਆ। ਇਹ ਵੀ 67,000 ਦੀ,
65-65 ਦਾ ਜੋੜਾ ਦੇ ਦਿਆਂਗੇ, ਜਿਹੜਾ ਮਰਜ਼ੀ ਲੈ ਲਵੇ ਕੋਈ ਵੀ।
ਜਿਹੜਾ ਮਰਜ਼ੀ ਜੋੜਾ ਲੈ ਲਓ, 65-65 ਹਜ਼ਾਰ ਦਾ ਬਾਈ ਕਹਿੰਦਾ ਦੇ ਦਿਆਂਗੇ। 67-67 ਹਜ਼ਾਰ ਮੁੱਲ, ਚੰਗੇ ਦੁੱਧ ਵਾਲੀਆਂ ਪੂਰੀਆਂ ਵੱਡੀਆਂ ਚਾਰ ਵਹਿੜਾਂ, ਦੋ ਤਾਜ਼ੀਆਂ ਸੂਈਆਂ ਪਹਿਲੀਆਂ ਤੇ ਦੋ ਗੱਭਣ ਤਿਆਰ। ਫੋਨ ਨੰਬਰ ਸਕਰੀਨ ਤੇ। ਛੋਟੇ ਛੋਟੇ ਭਾ, ਆਹੀ 10-15 ਦਿਨ, 10-15 ਦਿਨਾਂ ਤੋਂ ਬਾਅਦ ਬਾਜ਼ਾਰ ਪੂਰਾ ਤੇਜ਼ ਹੋਣਾ, ਕਿਉਂਕਿ ਗਰਮੀ 'ਚ ਤੁਹਾਨੂੰ ਵੀ ਪਤਾ ਗਾਵਾਂ ਮੰਦੀਆਂ ਹੁੰਦੀਆਂ ਤੇ ਹੁਣ ਗਰਮੀ ਲੰਘ ਚੱਲੀ ਆ, ਭਾਦੋ ਦਾ ਮਹੀਨਾ ਚੱਲੀ ਜਾਂਦਾ, 2-3 ਭਾਦੋ ਅੱਜ ਜਾ ਵੜੀ ਆ ਤੇ ਆਹੀ 15 ਕੁ ਦਿਨ ਆ ਤੇ ਚੜੇ ਅੱਸੂ ਤਾਂ ਤੁਹਾਨੂੰ ਵੀ ਪਤਾ ਇਹੀ ਵਹਿੜ 10,000 ਰੁਪਈਆ ਤੁਹਾਨੂੰ ਮਹਿੰਗੀ ਮਿਲਣੀ ਆ। ਫਿਰ ਸਿਆਲੋ ਸਿਆਲ ਤੇ ਮਹਿੰਗਾ ਹੀ ਰਹਿਣਾ ਕੰਮ, ਫਿਰ ਗਾਂਹ ਗਰਮੀਆਂ 'ਚ ਜਾ ਕੇ 10,000 ਪਹੂ ਮੰਦਾ ਹੁੰਦਾ। ਹੁਣ ਜਮਾਂ ਲੋਟ ਭਾ, ਜੇ ਹੁਣ ਵੀ ਨਹੀਂ ਵਹਿੜਾਂ ਲਈਆਂ ਗਈਆਂ 10 ਦਿਨ ਕਿਸੇ ਤੋਂ, ਭਾਵੇਂ ਕਿਸੇ ਨੇ ਗਾਂ ਲੈਣੀ ਭਾਵੇਂ ਕਿਸੇ ਨੇ ਮੱਝ ਲੈਣੀ ਆ, 10 ਦਿਨ ਆ ਪਸ਼ੂ ਲੈਣ ਦੇ। ਇਦੂੰ ਬਾਅਦ ਚ ਫਿਰ ਪਸ਼ੂ 10-15 ਹਜ਼ਾਰ ਮਹਿੰਗਾ ਮਿਲਣਾ ਜਿੱਦਣ ਅੱਸੂ ਚੜ ਗਿਆ। ਬਾਜ਼ਾਰ ਤਾਂ ਹਿੱਲ ਪਿਆ ਹੋਣੀ, ਪਰ ਚੜੇ ਅੱਸੂ ਤਾਂ ਫੁੱਲ ਹੀ ਹੋ ਜਾਣਾ ਸਾਰੇ।